ਤੁਹਾਤੋਂ ਪੈਸੇ ਨਹੀਂ ਮੰਗਦੇ, ਸਾਨੂੰ ਸਮਾਨ ਲੈ ਲੈ ਦਿਓ। ਵੈਨਕੂਵਰ ਵਾਲਿਆਂ ਨੇ ਸੀਮੈਂਟ ਬਾਰੇ ਵਾਅਦਾ ਕੀਤਾ ਸੀ ਤੇ ਸਰਦਾਰ ਮੇਜਰ ਸਿੰਘ ਕੈਨੇਡਾ ਵਾਲਿਆਂ ਨੇ ਲੋਹੇ ਦਾ ਵਾਅਦਾ ਕੀਤਾ ਹੈ, ਉਹ ਜ਼ਰੂਰ ਜ਼ਰੂਰ ਪੁਗਾਉਣਗੇ, ਮੈਨੂੰ ਪੂਰਾ ਯਕੀਨ ਹੈ। ਤੁਹਾਡੀ ਮਦਦ ਨਾਲ ਹੀ ਸਿਰੇ ਚੜ੍ਹੂਗਾ, ਸਾਡੇ 'ਚ ਇਕੱਲੇ ਦੀ ਕੋਈ ਪਹੁੰਚ ਨਹੀਂ। ਤੇ ਪਿੰਡ ਜਿਹੜਾ, ਪਿੰਡ ਦੇ ਹਾਲਾਤ ਤੁਹਾਨੂੰ ਪਤਾ ਅੱਜ ਕੱਲ੍ਹ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਲੰਘ ਰਿਹਾ ਜ਼ਿਮੀਂਦਾਰ। ਇਹ ਵੱਡੇ ਪਿੰਡ ਵਾਸਤੇ 6-7 ਹਜ਼ਾਰ ਦੀ ਆਬਾਦੀ ਹੋਵੇ, ਜੇ ਸਾਥੋਂ ਇਹ ਕੰਮ ਨਾ ਸਿਰੇ ਚੜ੍ਹਿਆ ਤਾਂ ਸਾਡੇ ਵਾਸਤੇ ਇੱਕ ਨਮੋਸ਼ੀ ਦੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੇ ਪਿੰਡ ਭਲੂਰ ਇਹ ਪੈਲਸ ਦੀ ਜੋ ਵੀ ਵੀਡੀਓ ਹੁੰਦੀ ਹੈ ਤੁਸੀਂ ਸ਼ੇਅਰ ਕਰਦੇ ਹੋ, ਤੇ ਅੱਜ ਵਾਲੀ ਵੀਡੀਓ ਵੀ ਜਰੂਰ ਸ਼ੇਅਰ ਕਰਿਆ ਜੋ, ਤਾਂ ਜੋ ਕਿ ਜਿਹੜਾ ਆਪਣਾ ਪੈਲਸ ਦਾ ਕੰਮ ਅਧੂਰਾ ਉਹ ਜਲਦੀ ਹੀ ਪੂਰਾ ਹੋ ਸਕੇ। ਪੂਰਾ ਹੋਣਾ ਤੁਹਾਡੇ ਸਹਿਯੋਗ ਦੇ ਨਾਲ। ਜੋ ਮਾਸਟਰ ਜੀ ਦਾ ਸੁਪਨਾ ਉਹ ਆਪਾਂ ਹੀ ਪੂਰਾ ਕਰਨਾ। ਜਰੂਰ ਸਪੋਰਟ ਕਰੋ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ NRI ਵੀਰ ਤੇ ਆਪਣੇ ਪਿੰਡ ਵਾਸੀ ਜਰੂਰ ਮਾਸਟਰ ਜੀ ਦੀ ਸਪੋਰਟ ਕਰੋ। ਕਿਉਂ ਨਹੀਂ ਸਪੋਰਟ ਕਰਦੇ? ਜਰੂਰ ਇਸ ਵੱਡੇ ਪੁੰਨ ਦੇ ਵਿੱਚ ਜਰੂਰ ਆਪਣਾ ਯੋਗਦਾਨ ਪਾਓ ਤੇ ਮਾਸਟਰ ਜੀ ਦੀ ਫੁੱਲ ਸਪੋਰਟ ਕਰੋ। ਹਾਲ ਰਹਿੰਦਾ ਆਪਣਾ ਬਣਨ ਵਾਲਾ, ਉਹ ਵੀ ਜਲਦੀ ਹਾਲ ਬਣ ਜਾਵੇ। ਤੇ ਅੱਜ ਸੰਡੇ ਦਾ ਦਿਨ ਤੇ ਸਾਰੇ ਮੈਂਬਰ ਮੀਟਿੰਗ ਕਰ ਰਹੇ ਨੇ, ਇਸੇ ਤੇ ਵਿਚਾਰ ਚਰਚਾ ਕਰ ਰਹੇ ਨੇ। ਜੋ ਆਪਣਾ ਹੁਣ ਸਿਰਫ ਤੇ ਸਿਰਫ ਹਾਲ ਦਾ ਕੰਮ ਬਾਕੀ ਆ, ਬਾਕੀ ਸਾਰਾ ਕੰਮ ਕੰਪਲੀਟ ਆ। ਆਹ ਹੈਗਾ ਸਿਕਿਉਰਿਟੀ ਰੂਮ, ਜਿੱਥੇ ਕਿ ਸਿਕਿਉਰਿਟੀ ਗਾਰਡ ਦਾ ਇਹ ਕਮਰਾ, ਇਹ ਵੀ ਬਹੁਤ ਸੋਹਣਾ ਤੇ ਸ਼ਾਨਦਾਰ ਬਣ ਚੁੱਕਾ। ਤੇ ਬਸ ਤੁਹਾਡੇ ਸਾਥ ਦੀ ਲੋੜ ਆ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਸਮਾਨ ਚਾਹੀਦਾ, ਸਰੀਆ, ਸੀਮੈਂਟ, ਰੇਤਾ, ਬਜਰੀ, ਜੋ ਵੀ ਆਪਾਂ ਸਪੋਰਟ ਕਰ ਸਕਦੇ ਹਾਂ। ਜ਼ਰੂਰ ਵੱਧ ਚੜ੍ਹ ਕੇ ਇਸ ਪੁੰਨ ਦੇ ਕੰਮ ਦੇ ਵਿੱਚ ਜ਼ਰੂਰ ਹਿੱਸਾ ਪਾਓ, ਤਾਂ ਜੋ ਕਿ ਆਪਣੇ ਪਿੰਡ ਦਾ ਲੱਖਾਂ ਰੁਪਈਆ ਬਚ ਸਕੇ, ਆਪਣੇ ਗਰੀਬ ਘਰਾਂ ਦੇ ਬੱਚੇ ਬੱਚੀਆਂ ਦੇ ਵਿਆਹ ਇਸ ਪੈਲਸ ਦੇ ਵਿੱਚ ਹੋ ਸਕਣ। ਮਿਸਾਲ ਬਣਾਉਣੀ ਆਪਣੇ ਪਿੰਡ ਭਲੂਰ ਦੀ। ਜ਼ਰੂਰ ਸਪੋਰਟ ਕਰੋ ਤਾਂ ਜੋ ਕਿ ਨੇੜੇ ਦੇ ਛੋਟੇ ਛੋਟੇ ਪਿੰਡ ਵੀ ਆਪਣੇ ਪਿੰਡ ਆ ਕੇ ਜ਼ਰੂਰ ਇੱਥੇ ਵਿਆਹ ਕਾਰਜ ਕਰਨ। ਬੜਾ ਹੀ ਵਧੀਆ ਪੈਲਸ ਬਣ ਚੁੱਕਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਭਾਂਡਿਆਂ ਵਾਲਾ ਕਮਰਾ ਬਣਿਆ ਸਾਹਮਣੇ। ਇਸ ਤੋਂ ਅੱਗੇ ਨਾਲ ਹੀ ਰਸੋਈ ਬਣੀ ਆ। ਜੋ ਵੀ ਵਿਆਹ ਦੇ ਵਿੱਚ ਜੋ ਪਦਾਰਥ ਬਣਨੇ ਨੇ, ਸਾਰੇ ਇੱਥੇ ਬਣਨੇ ਨੇ। ਇਹ ਸਾਰਾ ਕੰਮ ਕੰਪਲੀਟ ਆ। ਬਾਕੀ ਆਹ ਫਰੰਟ ਤੇ ਜਿਹੜੇ ਤੁਸੀਂ ਦੇਖ ਰਹੇ ਹੋ ਦਰਵਾਜ਼ੇ, ਇਹਨਾਂ ਦੇ ਵਿੱਚ ਜਾਲੀਆਂ ਲੱਗ ਜਾਣੀਆਂ, ਤਾਂ ਜੋ ਕਿ ਪੂਰਾ ਸਾਫ਼ ਸਫਾਈ ਦਾ ਵੀ ਖਿਆਲ ਰੱਖਿਆ ਜਾਵੇ। ਤੇ ਬਾਕੀ ਬਹੁਤ ਸੋਹਣਾ ਬਣਿਆ ਤੇ ਸ਼ਲਾਘਾ ਕਰਨੀ ਬਣਦੀ ਆ ਮਾਸਟਰ ਬਿੱਕਰ ਸਿੰਘ ਜੀ ਦੀ, ਜਿਹੜੇ ਕਿ ਖੁਦ ਆਪਣੇ ਜੇਬ ਦੇ ਵਿੱਚੋਂ ਪੈਸੇ ਖਰਚ ਰਹੇ ਨੇ। ਤੇ ਬਾਕੀ ਜਿੰਨੇ ਵੀ ਵੀਰਾਂ ਨੇ ਹੁਣ ਤੱਕ ਸਪੋਰਟ ਕੀਤੀ ਹੈ, NRI ਵੀਰਾਂ ਨੇ ਜਾਂ ਆਪਣੇ ਪਿੰਡ ਵਾਸੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਵੀ ਇਸੇ ਤਰ੍ਹਾਂ ਤੁਸੀਂ ਸਪੋਰਟ ਕਰਦੇ ਰਹੋ, ਤਾਂ ਜੋ ਕਿ ਆਪਣਾ ਜਿਹੜਾ ਹਾਲ ਦਾ ਕੰਮ ਬਾਕੀ ਆ ਉਹ ਜਲਦੀ ਪੂਰਾ ਹੋ ਸਕੇ। ਤੇ ਬਾਕੀ ਜਿਹੜੇ ਇੱਕ ਦੋ ਕੰਮ ਰਹਿੰਦੇ ਆ ਅਧੂਰੇ, ਉਹ ਵੀ ਜਲਦੀ ਪੂਰੇ ਤੁਸੀਂ ਹੀ ਕਰਵਾਉਣੇ ਆ, ਤੁਹਾਡੀ ਸਪੋਰਟ ਦੇ ਨਾਲ ਹੋਣੇ ਆ। ਆਹ ਸਾਹਮਣੇ ਸਾਰੇ ਪੱਧਰਾ ਜਗ੍ਹਾ ਕਰ ਦਿੱਤੀ ਆ, ਵਿਚਾਲੇ ਬੰਨਾ ਇੱਥੇ ਸਾਹਮਣੇ।
ਆਪਣਾ ਹਾਲ ਤੇ ਸਾਹਮਣੇ ਗੇਟ ਦਾ ਕੰਮ ਰਹਿੰਦਾ। ਸਾਰੇ ਪਾਸੇ ਵਲਗਣ ਹੋ ਚੁੱਕਾ ਹੈ, ਜਿਹੜੇ ਜੰਗਲੇ ਰਹਿੰਦੇ ਆ ਲੋਹੇ ਦੇ ਤੇ ਉਹ ਵੀ ਜਲਦੀ ਲੱਗ ਜਾਣਗੇ। ਸਾਹਮਣੇ ਗੇਟ ਦਾ ਕੰਮ ਬਾਕੀ ਆ, ਗੇਟ ਵੀ ਜਲਦੀ ਲੱਗ ਜਾਣਾ। ਬਾਕੀ ਜਰੂਰ ਸਪੋਰਟ ਕਰਦੇ ਰਹੋ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਤੱਕ ਇਹ ਵੀਡੀਓ ਆਪਣੀ ਪਹੁੰਚ ਸਕੇ। ਜਿਸ ਤਰ੍ਹਾਂ ਅੱਗੇ ਪਿਆਰ ਕਰਦੇ ਹੋ, ਵੱਧ ਚੜ੍ਹ ਕੇ ਜਰੂਰ ਮਾਸਟਰ ਜੀ ਦੀ ਸਪੋਰਟ ਕਰੋ। ਸਪੋਰਟ ਕਿਉਂ ਨਹੀਂ ਕਰਦੇ? ਜਰੂਰ ਕਰੋ ਸਪੋਰਟ, ਬਹੁਤ ਵੱਡਾ ਪੁੰਨ ਦਾ ਕੰਮ ਆ ਇਹ। ਤੇ ਵੀਡੀਓ ਸ਼ੇਅਰ ਜਰੂਰ ਕਰੋ ਤੇ ਅੱਗੇ ਵੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਸਾਰੇ ਮੈਂਬਰਾਂ ਦੀ ਤੇ ਮਾਸਟਰ ਬਿੱਕਰ ਸਿੰਘ ਜੀ ਦੀ। ਜਰੂਰ ਸਪੋਰਟ ਕਰਿਓ। ਆਪਣਾ ਲੋਹੇ ਦਾ ਗੇਟ ਤੇ ਇੱਥੇ ਵਿਚਾਲੇ ਸੈਂਟਰ ਦੇ ਵਿੱਚ ਬਣਨਾ ਜੀ ਹਾਲ। ਤੇ ਹਾਲ ਵਾਸਤੇ ਆਪਾਂ ਨੂੰ ਪੈਸਾ ਬਹੁਤ ਚਾਹੀਦਾ ਤੇ ਤੁਹਾਡੀ ਸਪੋਰਟ ਚਾਹੀਦੀ ਆ। ਜਰੂਰ ਸਪੋਰਟ ਕਰਿਆ ਜੋ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਜੋ। ਜਿਹੜੀਆਂ ਕਿ ਇਦਾਂ ਪਿੰਡ ਦੀਆਂ ਵੀਡੀਓ ਹੁੰਦੀਆਂ, ਜਰੂਰ ਆਪਣੇ ਪਿੰਡ ਵਾਸੀ ਜਰੂਰ ਸ਼ੇਅਰ ਕਰਿਆ ਕਰੋ, ਦੱਬ ਕੇ ਸਪੋਰਟ ਕਰਿਆ ਕਰੋ, ਕਿਉਂਕਿ ਇਹ ਇਕੱਲੇ ਕੋਈ ਇੱਕ ਵੀਰ ਦਾ ਕੰਮ ਨਹੀਂ ਹੈ, ਇਹ ਸਾਰੇ ਨਗਰ ਦਾ ਆਪਣੇ। ਜੇ ਆਪਾਂ ਇਹ ਵਧੀਆ ਕੰਮ ਆਪਣੇ ਪਿੰਡ 'ਚ ਕਰਾਂਗੇ ਤਾਂ ਹੋਰ ਪਿੰਡਾਂ ਦੇ ਵਿੱਚ ਵੀ ਆਪਣੇ ਤੋਂ ਇਨਸਪਾਇਰ ਹੋ ਕੇ ਲੋਕ ਇਹ ਕੰਮ ਕਰਨਗੇ ਤੇ ਲੱਖਾਂ ਰੁਪਈਆ ਬਚਾ ਸਕਦੇ ਹਾਂ ਆਪਾਂ।
ਸਤਿਕਾਰਯੋਗ ਇਸ ਚੈਨਲ ਨੂੰ ਸੁਣਨ ਵਾਲੇ ਸਾਥੀਓ, ਆਪ ਪ੍ਰਤੀ ਬੇਨਤੀ ਹੈ ਕਿ ਅਸੀਂ ਆਪਣੀ ਲਗਨ ਦੇ ਨਾਲ ਪੂਰਾ ਕੰਮ ਕਰੀ ਜਾ ਰਹੇ ਹਾਂ। ਸਾਰੇ ਕਮੇਟੀ ਸਾਡਾ ਸਾਥ ਦੇ ਰਹੀ ਹੈ ਔਰ ਅੱਗੇ ਤੋਂ ਵੀ ਸਾਥ ਦੇਣ ਦਾ ਵਾਅਦਾ ਕਰ ਰਹੇ ਹੈ। ਔਰ ਜਿਹੜਾ ਕੰਮ ਜਿਹੜਾ ਇਸ ਵਕਤ ਤੱਕ ਹੋਇਆ, ਉਹ ਤੁਹਾਨੂੰ ਬੱਬਲ ਸਾਹਿਬ ਦੱਸ ਦੇਣਗੇ ਵੀ ਕਿਹੜਾ ਕਿਹੜਾ ਕੰਮ ਹੋਇਆ ਤੇ ਕਿਹੜਾ ਅਗਾਂਹ ਫਿਊਚਰ ਥੋੜ੍ਹੇ ਦਿਨਾਂ 'ਚ ਹੋਰ ਕਰਨ ਵਾਲੇ। ਇੱਕ ਗੇਟ ਰਹਿ ਗਿਆ, ਉਹ ਗੇਟ ਉੱਥੇ ਬਣਾਉਣਾ ਹੈ, ਉਹਦਾ ਬਾਰ ਬਣਾਇਆ ਪਿਆ, ਸਿਰਫ ਗੇਟ ਹੀ ਇਕੱਲਾ ਬਣਾਉਣਾ ਹੈ। ਟਾਇਲਟ ਬਣ ਗਈ ਹੈ, ਟਾਇਲਟ ਦੇ ਨਾਲ ਹੀ ਇੱਥੇ ਬਰਾਂਡਾ ਬਣਾਉਣਾ ਹੈ। ਇਹ ਜਿਹੜਾ ਸਿਕਿਉਰਿਟੀ ਗਾਰਡ ਹੈ, ਉਹਦੇ ਵਾਸਤੇ ਇਹ ਕਮਰਾ ਹੋਊਗਾ ਤੇ ਦੋ ਕਮਰੇ ਉੱਥੇ ਹੋਰ ਬਣਾਉਣੇ ਆ ਜਿਹੜੇ ਕਿ ਕੱਪੜੇ ਬਦਲਣ ਵਾਸਤੇ ਬੱਚਿਆਂ ਦੇ ਤੇ ਜਾਲੀ ਲਾਉਣੀ ਹੈ। ਬਸ ਇਹ ਤਕਰੀਬਨ ਮੁਕੰਮਲ ਹੈ। ਉਸ ਤੋਂ ਬਾਅਦ ਜਿਹੜਾ ਵਿਚਾਲੇ ਹਾਲ ਕਮਰਾ ਹੈ, ਉਹਦਾ ਪ੍ਰੋਗਰਾਮ ਸ਼ੁਰੂ ਕਰਾਂਗੇ ਔਰ ਉਹਦਾ ਨਕਸ਼ੇ ਵਗੈਰਾ ਸਾਡੇ ਸਭ ਕੁਛ ਆਏ ਪਏ ਹੈ ਤੇ ਪ੍ਰੋਗਰਾਮ ਰੱਖਾਂਗੇ ਕੋਈ ਦਿਨ, ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਤੇ ਇੱਥੇ ਹਾਲ ਕਮਰੇ ਦੀ ਨੀਂਹ ਪਟਾਵਾਂਗੇ। ਉਹਦੇ ਪੱਟਣ ਦਾ ਸਾਰਾ ਸਿਲਸਿਲਾ, ਸਾਰੇ ਨਕਸ਼ੇ ਸਾਡੇ ਪਾਸ ਆਏ ਹੋਏ, ਸਿਰਫ ਕੰਮ ਸ਼ੁਰੂ ਕਰਨ ਦੀ ਲੋੜ ਹੈ। ਤੇ ਤੁਸੀਂ ਵੀ ਸਾਡਾ ਬਾਹਰਲੇ ਸਾਥੀਓ, ਅਸੀਂ ਤੁਹਾਡੇ ਤੋਂ ਪੈਸੇ ਨਹੀਂ ਮੰਗਦੇ, ਸਾਨੂੰ ਸਮਾਨ ਲੈ ਲੈ ਦਿਓ। ਵੈਨਕੂਵਰ ਵਾਲਿਆਂ ਨੇ ਸੀਮੈਂਟ ਬਾਰੇ ਵਾਅਦਾ ਕੀਤਾ ਸੀ ਤੇ ਸਰਦਾਰ ਮੇਜਰ ਸਿੰਘ ਕੈਨੇਡਾ ਵਾਲਿਆਂ ਨੇ ਲੋਹੇ ਦਾ ਵਾਅਦਾ ਕੀਤਾ ਹੈ, ਉਹ ਜ਼ਰੂਰ ਜ਼ਰੂਰ ਪੁਗਾਉਣਗੇ, ਮੈਨੂੰ ਪੂਰਾ ਯਕੀਨ ਹੈ। ਔਰ ਵਿਨੀਪੈਗ ਵਾਲਿਆਂ ਨੇ ਵੀ ਕਿਹਾ ਸੀ ਵੀ ਅਸੀਂ ਵੀ ਤੁਹਾਨੂੰ ਮਦਦ ਕਰਾਂਗੇ। ਜੋ ਵੀ ਮਦਦ ਕਰ ਸਕਦੇ ਆ, ਮਿਹਰਬਾਨੀ ਕਰੋ। ਹੁਣ ਤਕਰੀਬਨ ਦੋ ਹਿੱਸੇ ਕੰਮ ਹੋ ਚੁੱਕਾ ਹੈ, ਇੱਕ ਹਿੱਸਾ ਰਹਿ ਗਿਆ। ਇਸ ਕਰਕੇ ਇਹ ਤੁਹਾਡੀ ਮਦਦ ਨਾਲ ਹੀ ਸਿਰੇ ਚੜ੍ਹੂਗਾ। ਸਾਡੇ 'ਚ ਇਕੱਲੇ ਦੀ ਕੋਈ ਪਹੁੰਚ ਨਹੀਂ। ਤੇ ਪਿੰਡ ਜਿਹੜਾ, ਪਿੰਡ ਦੇ ਹਾਲਾਤ ਤੁਹਾਨੂੰ ਪਤਾ ਅੱਜ ਕੱਲ੍ਹ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਲੰਘ ਰਿਹਾ ਜ਼ਿਮੀਂਦਾਰ। ਇਸ ਕਰਕੇ ਤੁਹਾਡੇ ਹਾਲਾਤ ਥੋੜ੍ਹੇ ਚੰਗੇ ਹੈ, ਚਿਰਾਂ ਦੇ ਗਏ ਹੋਏ ਹੈ। ਆਪ ਸਾਡਾ ਸਾਥ ਦਿਓ ਤੇ ਜਿਹੜੀ ਚੀਜ਼ ਸਾਨੂੰ ਲੋੜ ਹੈ ਉਹ ਲੈ ਕੇ ਦਿਆ ਕਰੋ ਮਿਹਰਬਾਨੀ ਕਰਕੇ, ਤਾਂ ਕਿ ਇਸ ਪ੍ਰੋਜੈਕਟ ਨੂੰ ਸਿਰੇ ਚਾੜ੍ਹੀਏ ਤੇ ਪਿੰਡ ਦਾ ਜਿਹੜਾ ਹਰ ਸਾਲ 70-80 ਲੱਖ ਰੁਪਈਆ ਬਚ ਜਾਇਆ ਕਰੂਗਾ। ਇਹ ਇੱਕ ਤਰ੍ਹਾਂ ਦਾ ਲੋਕਾਂ ਦੀ ਜੇਬ 'ਚ ਪਾਉਣ ਵਰਗਾ ਹੀ ਹੋ ਜਾਂਦਾ ਹੈ। ਜੇ ਉਹਨਾਂ ਦੀ ਜੇਬ 'ਚੋਂ ਨਿਕਲਣੋਂ ਬਚਾਇਆ ਜਾਵੇ ਤਾਂ ਜੇਬ 'ਚ ਪਾਉਣ ਵਰਗੀ ਮਤਲਬ ਮਦਦ ਹੋ ਸਕਦੀ ਹੈ। ਆਪਦੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ ਤੇ ਮੈਂ ਸਾਰੇ ਸਾਥੀਆਂ ਦਾ ਜਿਹੜੇ ਸਾਡੇ ਨਾਲ ਬੈਠੇ ਇੱਥੇ, ਸਾਰਿਆਂ ਦੀ ਤਰਫੋਂ ਆਪਦਾ ਧੰਨਵਾਦ ਕਰਦਾ ਹਾਂ ਤੇ ਕਰਾਂਗਾ ਅੱਗੇ ਤੇ ਵੀ, ਵੀ ਤੁਸੀਂ ਸਾਡਾ ਸਾਥ ਦਿਓ ਤਾਂ ਕਿ ਇਸ ਕੰਮ ਨੂੰ ਸਿਰੇ ਚਾੜ੍ਹੀਏ। ਔਰ ਐਡੇ ਵੱਡੇ ਪਿੰਡ ਵਾਸਤੇ 6-7 ਹਜ਼ਾਰ ਦੀ ਆਬਾਦੀ ਹੋਵੇ, ਜੇ ਸਾਥੋਂ ਇਹ ਕੰਮ ਨਾ ਸਿਰੇ ਚੜ੍ਹਿਆ ਤਾਂ ਸਾਡੇ ਵਾਸਤੇ ਇੱਕ ਨਮੋਸ਼ੀ ਦੀ ਗੱਲ ਹੈ। ਇਸ ਕਰਕੇ ਨਮੋਸ਼ੀ ਨਾ ਪੱਲੇ ਪਵੇ, ਇਸ ਕੰਮ ਨੂੰ ਸਿਰੇ ਲਾਈਏ ਤਾਂ ਕਿ ਲੋਕਾਂ ਦਾ ਫਾਇਦਾ ਵੀ ਹੋਵੇ ਤੇ ਆਸੇ-ਪਾਸੇ ਦੇ ਲੋਕ ਵੀ ਦੇਖਣ ਵੀ ਭਲੂਰ ਨੇ ਬਹੁਤ ਸੋਹਣਾ ਉੱਦਮ ਕਰਕੇ ਤੇ ਇੱਕ ਨਮੂਨਾ ਪੈਦਾ ਕਰ ਦਿੱਤਾ ਹੈ। ਮਿਹਰਬਾਨੀ ਤੁਹਾਡੀ ਸਭ ਦੀ, ਸਭ ਦਾ ਧੰਨਵਾਦ।